ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਢਾਈ ਦਾ। ਅੱਜ ਹੁਣ ਵਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਆ। ਬਣਾਈਏ ਚਾਹ, ਸਾਰੇ ਜਣੇ ਭੁੱਖ ਭੁੱਖ ਕਰੀ ਜਾਂਦੇ ਆ। ਤੇ ਅੱਜ ਨਾ ਬੱਚਿਆਂ ਦੀਆਂ ਲੱਗੀਆਂ ਸੀਗੀਆਂ ਭਾਈ ਆਨਲਾਈਨ ਕਲਾਸਾਂ, ਤੇ ਇਸ ਤੋਂ ਬਾਅਦ ਉਹ ਲੱਗੇ ਹੋਏ ਆ ਖੇਡਣ। ਆਹ ਕੀ ਹੈਗਾ? ਆਹ ਕੀ ਆ? ਮਾਊਂਜੇ ਹੈ ਮੰਮੀ? ਆ ਮਾਊਂਜੇ ਕੀ ਆ?
ਮਾਊ ਮਾਊ ਜਮੈਣ ਹੈ।
ਅੱਛਾ, ਲੌਂਗ ਜਮੈਣ।
ਆ ਲੰਬੇ ਲੰਬੇ ਜਿਹੇ ਕੀ ਆ ਵਿੱਚ?
ਲੰਬੇ ਲੰਬੇ ਲੌਂਗ ਹੈ ਇਹ। ਲਓ ਜੀ, ਇਹ ਵੀ ਦੱਸਾਂਗੇ, ਮੰਮੀ ਨੂੰ ਆ ਜਾਂਦੇ ਕੋਲੇ। ਪਤਾ ਮੈਨੂੰ ਲੱਗਦਾ ਮੰਮੀ ਨੇ ਤੇਲ ਦੇ ਵਿੱਚ ਜਮੈਣ ਤੇ ਲੌਂਗ ਪਾ ਕੇ ਇਹਨਾਂ ਨੂੰ ਹੈਗਾ ਗਾ ਭੁੰਨਿਆ ਭੁੰਨਿਆ ਕਾੜਿਆ, ਕੁਛ ਵੀ ਕਹਿ ਦੋ। ਤੇ ਇਹ ਤਾਂ ਕਹਿੰਦੇ ਭਾਈ ਵੀ ਗੋਡਿਆਂ ਦੇ ਦਰਦ ਤੋਂ ਵਧੀਆ ਹੈਗਾ ਇਹ, ਜੇ ਕਿਸੇ ਦੇ ਦੁਖਦੇ ਆ ਤਾਂ ਭਾਈ ਬਣਾ ਸਕਦੇ ਹੋ।
ਮੈਂ ਤਾਂ ਘਿਓ ਪਾ ਕੇ ਕੌਲੀ ਚ ਗਰਮ ਕਰਕੇ ਹੂੰ
ਚਾਹ 'ਚ ਲੌਂਗ ਪਾਇਆ ਵਧੀਆ,
ਹੋਰ
ਹੋਰ ਵਧੀਆ ਲੱਗਦੀ ਹੈ।
ਤੇ ਵਧੀਆ ਲੱਗਦੀ ਹੈ।
ਸੌਂਫ ਨਾਲ ਲੌਂਗ ਲੈ ਸੀ ਵਧੀਆ। ਬਸ ਆਈ ਜਾਂਦਾ, ਅੱਜ ਸੁੱਤੇ ਨਹੀਂ। ਤੇ ਹੋਰ ਦੱਸਿਓ ਭਾਈ ਭੈਣ ਭਰਾ, ਜਿੱਥੋਂ ਤੱਕ ਵੀ ਆਪਣੀ ਜਿਹੜੀ ਵੀਡੀਓ ਦੇਖਦੇ ਹੋ ਹਨਾ, ਤੇ ਭਾਈ ਕਿੱਥੇ ਕਿੱਥੇ ਮੌਸਮ ਸਾਫ਼ ਹੋ ਗਿਆ ਤੇ ਹਜੇ ਕਿੱਥੇ ਕਿੱਥੇ ਜਿਹੜਾ ਮੀਂਹ ਪੈ ਰਿਹਾ। ਅੱਜ ਕਹਿ ਰਹੇ ਕਿ ਮਾਨਸਾ ਮੀਂਹ ਪੈ ਰਿਹਾ।
ਆਪਣਾ ਘਿਓ ਹੀ ਹੈ ਨਾ।
ਹਾਂਜੀ, ਘਿਓ ਇਹ ਤੇ ਮਾਨਸਾ ਪੈ ਰਿਹਾ। ਕੱਲ ਰਾਮਾ ਮੰਡੀ ਸਾਈਡ ਜਿਹੜਾ ਮੀਂਹ ਸੀਗਾ ਬਹੁਤ ਜ਼ਿਆਦਾ। ਤੇ ਆਪਣੇ ਤਾਂ ਬਈ ਕੱਲ੍ਹ ਦੇ ਸ਼ੁਕਰ ਆ ਦਾਤੇ ਦਾ, ਟਿਕ ਟਕਾ ਹਨਾ, ਮੌਸਮ ਸੋਹਣਾ ਸੀਗਾ। ਤੇ ਪਾਪਾ ਤਾਂ ਨਹੀਂ ਘਰੇ ਹੈਗੇ? ਚਾਹ ਫਿਰ ਮੋਨੀ ਕਿਤਰਾ ਫਿਰ ਇੰਨੀ ਕੁ ਚਾਹ ਬਹੁਤ ਹੋਊਗੀ, ਤੁਸੀਂ ਪੀਣੀ, ਅਸੀਂ ਤਾਂ ਪੀਣੀ ਨਹੀਂ
ਹਾਂ ਹਾਂ ਹਾਂ, ਕਿੰਨੀ ਮੋਹ ਨਿਕਲੀ ਇਹ ਚੋਂ।
ਲੱਸੀ। ਤੇ ਦੱਸਿਓ ਜ਼ਰੂਰ ਜੀ, ਆਪਾਂ ਗੱਲ ਕਰੀ ਜਾਂਦੇ ਸੀ ਹਨਾ ਵੀ ਕਿੱਥੇ ਕਿੱਥੇ ਮੀਂਹ ਪਿਆ ਤੇ ਕਿੱਥੇ ਨਹੀਂ ਪਿਆ ਹੈਗਾ। ਕਿ ਇੱਕ ਭੈਣ ਨਾ ਆਪਣੇ ਨਾਲ ਨਾ ਤਰਨ ਤਾਰਨ ਤੋਂ ਜੁੜੀ ਹੋਈ ਸੀਗੀ ਭੈਣ ਸਹਿਜ, ਹੁਣ ਉਹਦਾ ਕਦੇ ਕਮੈਂਟ ਵੀ ਨਹੀਂ ਆਇਆ ਹੈਗਾ। ਤੇ ਉਧਰਲੀ ਸਾਈਡ ਆ ਜਿਹੜੇ ਹੜ੍ਹ ਵਗੈਰਾ ਨਾ ਕਾਫੀ ਆਏ ਹੋਏ ਆ, ਤੇ ਭੈਣ ਵਿਚਾਰੀ ਦਾ ਨੰਬਰ ਵੀ ਹੈ ਨਹੀਂ ਕੋਲੇ, ਤੇ ਨਹੀਂ ਆਪਾਂ ਉਹਨਾਂ ਦਾ ਫੋਨ ਵਗੈਰਾ ਕਰਕੇ ਜ਼ਰੂਰ ਪੁੱਛਣਾ ਸੀਗਾ ਕਿ ਹੁਣ ਜਿਹੜੇ ਤੁਹਾਡੇ ਕੋਲੇ ਜਿਹੜੇ ਹਾਲਾਤ ਆ ਹਨਾ, ਕਿੱਦਾਂ ਦੇ ਬਣੇ ਹੋਏ ਆ।
ਹਾਂ, ਮੈਨੂੰ ਤੈਨੇ ਕਿਹਾ ਸੀ ਨਾ ਸੇਬ ਨਾਲ ਆਈ ਕਹਿੰਦੇ ਢੂਈ ਤੋਂ ਸੇਵੀਆਂ ਰਹਿਣ ਦੇ, ਸ਼ਾਮ ਨੂੰ ਰਹਿਣ ਦੀ ਚੱਲ, ਵਿੱਚ ਘਿਓ ਪਾ ਕੇ ਨਾ ਦੇਸੀ ਆ
ਹਾਂਜੀ ਹਾਂ। ਹਾਂਜੀ। ਹਾਂ, ਸੇਵੀਆਂ ਤੋਂ ਕਦੇ ਦਿਨੇ ਤੁਸੀਂ ਖਾਇਆ ਕਰੋ ਕੌਲਾ ਸੇਵੀਆਂ ਦਾ ਰਿੰਨ ਕੇ।
ਘਿਓ, ਮਤਲਬ ਢੂਈ ਤੋਂ ਕਹਿੰਦੇ ਚੰਗੀਆਂ ਹੁੰਦੀਆਂ ਸਰੀਰ ਨੂੰ ਬਹੁਤ ਜ਼ਿਆਦਾ, ਕੈਲਸ਼ੀਅਮ ਬਹੁਤ ਹੁੰਦਾ ਕਹਿੰਦੇ ਸੇਵੀਆਂ ਦੇ ਵਿੱਚ।
ਹਾਂ ਹਾਂ ਹਾਂ, ਮੈਂ ਵੀ ਖਾ ਲਿਆ, ਮੈਂ ਵੀ ਖਾ ਲਿਆ ਕਰੂੰਗੀ।
ਹਾਂ, ਤੇਰੀ ਤਾਂ ਢੂਈ ਦੁਖਦੀ ਹੈ ਨਾਲੇ।
ਮੇਰੇ ਤਾਂ ਮੋਢੇ ਦੁਖਦੇ ਆ, ਮੇਰਾ ਇੱਕ ਮੋਢਾ ਦੁਖਦਾ, ਕੀ ਕਰੀਏ।
ਮੇਰੀ ਢੂਈ ਦੁਖਦੀ।
ਮੈਂ ਨਾ ਕੱਲ ਖੁਰਨੀਆਂ ਵਗੈਰਾ ਸਾਫ਼ ਕੀਤੀਆਂ ਤੇ ਉਦੋਂ ਗਿੱਲਾ ਜਿਹਾ ਥਾਂ ਸੀ ਹਨਾ, ਤੇ ਉਹ ਸਾਰਾ ਮੈਂ ਇੱਕ ਬਾਂਹ ਇੱਧਰਲੀ ਬਾਂਹ ਨਾਲ ਹੀ ਸੁੰਬਰੀ ਗਈ ਤੇ ਮੁੜ ਕੇ ਫਿਰ ਮੇਰੀ ਧੌਣ ਆ ਜਿਹੜੀ ਇੰਨੀ ਕੁ ਜ਼ਿਆਦਾ ਮੱਚੀ, ਇੰਨੀ ਕੁ ਜ਼ਿਆਦਾ, ਯਾਨੀ ਕਿ ਆਹ ਚੀਜ਼ ਮੇਰੀ ਬਹੁਤ ਦੁਖਦੀ ਹੈ, ਮੋਢਾ। ਹਾਏ, ਕਹੂੰਗੇ ਜਦੋਂ ਦਾ ਬਲੌਗ ਸਟਾਰਟ ਕੀਤਾ ਉਦੋਂ ਦੀ ਨਾ ਬਾਸੀਆਂ ਹੀ ਮਾਰੀ ਜਾਂਦੀ ਹੈ। ਅੱਜ ਸੁੱਤੇ ਨਹੀਂ ਤੇ ਬਸ ਅੱਜ ਹੁਣ ਬਾਸੀਆਂ ਹੀ ਆਈ ਜਾਣਾ। ਲਓ ਜੀ, ਇਹਨਾਂ ਨੂੰ ਚਾਹ ਪਾਣੀ ਕਰਕੇ ਫੜਾ ਦਈਏ। ਤੇ ਅੱਜ ਸੁਖਜਿੰਦਰ ਗਿਆ ਹੋਇਆ ਮੰਡੀ, ਮੈਂ ਤੋਂ ਆਪਦੀ ਮਨਪਸੰਦ ਚੀਜ਼ ਮੰਗਾਈ ਹੈ, ਜੇ ਲਿਆ ਕੇ ਦਊਗਾ ਤਾਂ ਉਹਨੇ ਸਾਰਿਆਂ ਨੂੰ ਚਾਹ ਪਾਣੀ ਫੜਾ ਦਈਏ, ਰੋਟੀ ਫੜਾ ਦਈਏ, ਚਾਹ ਉਹਦੇ ਨਾਲ ਹੀ ਫੜਾ ਦਾਂਗੇ। ਤੇ ਨਾ ਬੱਚਿਆਂ ਨੂੰ ਦੇਖ ਲਓ, ਆਹ ਚੀਜ਼ ਖਾਣ ਨੂੰ ਲਿਆ ਕੇ ਦਿੱਤੀ ਹੋਈ ਹੈ। ਵੈਸੇ ਮੈਂ ਤਾਂ ਆਪ ਖੁਦ ਖਾਣੀ ਭੁੱਲ ਜਾਂਦੀ ਆ ਤੇ ਉਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਹੈਗੀ ਕਿ ਇਹ ਢੱਕੀ ਪਈ ਹੈ, ਢੱਕੀ
ਆਏ ਲੈ, ਮੈਂ ਕਿੱਦੇ ਦਾ ਭਲੀ ਨੇ ਲੈ ਕੇ ਮੈਂ ਹੀ ਆਇਆ ਸੀ।
ਢਕੀ ਪਈ ਹੈ ਇਹ, ਤੇ ਜੇ ਉੱਤੋਂ ਨਾ ਢਕੀ ਹੋਵੇ ਤਾਂ ਇਹ ਦਿਸਣ ਕੈਂਡੀਆਂ, ਇਹ ਨਾਰੀਅਲ ਵਾਲੀਆਂ ਕੈਂਡੀਆਂ ਇਹ, ਸੌਰੀ
ਨਾਰੀਅਲ ਨਹੀਂ, ਆਮਲੇ ਵਾਲੀਆਂ,
ਆਂਵਲੇ ਔਲੇ ਵਾਲੀਆਂ ਭਾਈ।
ਆਮਲੇ ਵਾਲੀਆਂ।
ਕਹਿ ਦਿੰਦੇ ਇਹਦੇ ਨਾਲ ਭੁੱਖ ਜ਼ਿਆਦਾ ਲੱਗਦੀ ਹੈ ਹਨਾ, ਤੇ ਢਕੀਆਂ ਪਈਆਂ ਸਾਹਮਣੇ ਪਈਆਂ ਹੋਣ ਤੇ ਕੋਈ ਮੂੰਹ 'ਚ ਪਾ ਲੈਂਦਾ ਚੱਕ ਕੇ।
ਹੂੰ
ਸੁੱਕੀਆਂ ਹੋਈਆਂ ਜ਼ਿਆਦਾ ਨਹੀਂ। ਸ਼ੱਕਰ ਪਾ ਲਓ ਤੁਸੀਂ, ਸ਼ੱਕਰ ਪਾ ਲਓ, ਸ਼ੱਕਰ
ਫਿਰ ਕੈਂਡੀ ਕੀ ਹੋਇਆ? ਹੂੰ ਨਾ ਵੀ
ਐਜ ਵਿਸ਼। ਲਓ ਜੀ, ਆਪਾਂ ਆਪਦੀ ਪਸੰਦ ਮੰਗਾ ਲਈ। ਰੋਟੀ ਨਹੀਂ ਖਾਣੀ ਹੁਣ, ਆਪਾਂ ਖਾਵਾਂਗੇ ਜਲੇਬੀਆਂ। ਮਿੱਠਾ ਵੱਧ ਪਸੰਦ ਆ, ਕਹਿ ਦਿੰਦੇ ਆ ਮਿੱਠਾ ਤੂੰ ਵੱਧ ਖਾਂਦੀ ਆ, ਪਰ ਛੱਡਦਾ ਕੋਈ ਨਹੀਂ, ਖਾ ਸਾਰੇ ਹੀ ਲੈਂਦੇ ਆ ਜਦੋਂ ਮੰਗਾ ਲੈਂਦੇ ਆ, ਜਦੋਂ ਗਰਮ ਗਰਮ ਹੁੰਦੀਆਂ। ਸੁਖਜਿੰਦਰ ਹੁਣੀ ਗਿਆ ਸੀ, ਜਾਣੀ ਕਿ ਅੱਧਾ ਕੁ ਘੰਟਾ ਥੋੜਾ ਬਹੁਤਾ ਜਿਹਾ ਕੰਮ ਸੀਗਾ, ਇਹਨੂੰ ਵੀ ਜਾਂਦਾ ਸੀਗਾ। ਮੈਂ ਕਿਹਾ ਚੱਲ ਸਾਨੂੰ ਲਿਆ ਦੀ, ਪਹਿਲਾਂ ਅਸੀਂ ਉੱਧਰ ਦੇਖਿਆ ਤੇ ਇੱਥੋਂ ਮਿਲ ਗਣੀ ਹੈਗੀਆਂ ਗੀਆਂ। ਤੇ ਬੱਚਿਆਂ ਨੂੰ ਨਹੀਂ ਲੱਗਿਆ ਹਜੇ ਪਤਾ। ਵੈਸੇ ਨਵ ਨੂੰ ਤਾਂ ਕਹਿਤਾ ਸੀ ਅੱਜ ਖਾ ਲੈ, ਇਹਨਾਂ ਨੇ ਅੱਜ ਖੇਡਣ ਤੇ ਜ਼ੋਰ ਦਿੱਤਾ ਕਿਉਂਕਿ ਮੌਸਮ ਥੋੜਾ ਜਿਹਾ ਠੀਕ ਹੈ ਵੀ ਗਰਮੀ ਗੁਰਮੀ ਹੈ ਨੀ ਗੀ। ਧੁੱਪ ਪਹਿਲਾਂ ਨਿਕਲ ਆਈ ਸੀਗੀ ਤੇ ਫੇਰ ਫਿਰ ਐ ਬਸ ਬੱਦਲਵਾਈ ਜਿਹੀ ਤੇ ਹਵਾ ਜਿਹੜੀ ਚੱਲੀ ਜਾਂਦੀ ਹੈ। ਹੁਣ ਤਾਂ ਦੋ ਦਿਨ ਹੋ ਗਏ ਪਸ਼ੂ ਵੀ ਆ ਜਿਹੜੇ ਆਪਣੇ ਬਾਹਰ ਹੀ ਹੁੰਦੇ ਆ, ਦੋ ਤਿੰਨ ਪਸ਼ੂ ਬਾਹਰ ਹੁੰਦੇ ਆ ਤੇ ਚਲੋ ਵਧੀਆ ਆਰਾਮਦਾਰੀ ਨਾਲ ਸੁੱਖ ਨਾਲ ਨਿੰਮ ਵਧੀਆ ਹੋ ਗਿਆ ਇਸ ਵਾਰ ਤੇ ਬਾਹਰ ਖੜੇ ਰਹਿੰਦੇ ਆ ਪਸ਼ੂ। ਦੇਖੋ ਜੀ, ਆਹ ਦਿਨ ਦੇਖਣ ਨੂੰ ਤਰਸੇ ਸੀ ਆ ਧੁੱਪ ਨੂੰ, ਤੇ ਰੱਬ ਨੇ ਧੁੱਪ ਕੱਢੀ ਹੈ। ਧੁੱਪ ਇੰਨੀ ਚਿੱਟੀ ਤੇ ਇੰਨੀ ਕਰੜੀ। ਫੋਨ ਆ ਰਿਹਾ ਜੀ ਤੁਹਾਡਾ। ਓਕੇ, ਵੱਜੀ ਜਾਂਦਾ, ਵੱਜਦਾ ਤਾਂ ਨਹੀਂ, ਰਿੰਗ ਚੱਲ ਰਹੀ ਆ।
ਆਪ ਵੀ ਆਪ ਕਰਦਾ ਹੁੰਦਾ।
ਮੈਂ ਕਿਹਾ ਆਹ ਦਿਨ ਦੇਖਣ ਨੂੰ ਤਰਸੇ ਪਏ ਸੀ ਤੇ ਇੰਨੀ ਕੁ ਜ਼ਿਆਦਾ ਕਰੜੀ ਰੱਬ ਨੇ ਧੁੱਪ ਕੱਢੀ ਵੀ ਝਾਕਿਆ ਨਹੀਂ ਜਾਂਦਾ ਹੈਗਾ ਗਾ।
ਧੁੱਪ ਏਡੀ ਕਰੜੀ।
ਚਿੱਟੀ ਚਿੱਟੀ ਧੁੱਪ ਹੈ।
ਹੁਣ ਇਹ ਨਾ ਮਸਾਂ ਲਾਇਆ ਪੱਠਿਆਂ ਤੋਂ ਹੀ ਰਹਿ ਗਈ।
ਫਿਰ ਟੂਈ ਤੁਸੀਂ ਦਿਖਾਏ ਆਉਂਦੇ।
ਕੱਲ ਨੂੰ ਜਾਊਂਗਾ।
ਲੈ ਦੁਖੀ ਕੱਲ ਦੀ ਜਾਂਦੀ ਹੈ ਕਿ ਕੱਲ ਨੂੰ ਜਾਊਂਗਾ ਮੈਂ। ਲਓ ਜੀ ਭਾਂਡੇ ਵਗੈਰਾ ਮਾਂਜੀਏ, ਕੱਪੜੇ ਕੁਪੜੇ ਨੀ ਧੋਂਦੇ ਅੱਜ ਆਪਾਂ, ਕੱਪੜੇ ਹੈ ਨਹੀਂ, ਇੱਕ ਅੱਧਾ ਸੂਟ ਜਿਹਾ ਹੀ ਆ ਤੇ ਇੱਕ ਹਾਂਜੀ।
ਉਰੇ ਹੋਈ ਮੈਂ ਇੱਥੇ ਚਾਬੀ ਪਈ ਸੀਗੀ ਯਾਰ। ਆ ਗੁਰਨੀਤ ਰੱਖੀ ਪਤਾ ਨਹੀਂ ਥੱਲੇ ਡਿੱਗ ਪਈ ਹੋਣੀ।
ਇੱਧਰ ਨਹੀਂ ਸੀਗੀ, ਨਹੀਂ ਫੜਾਉਣੀ ਹੈ ਮੈਂ,
ਚੱਲ ਮੈਂ ਹੀ ਚੱਕ ਆਪ ਬੱਚੀ ਲੈ ਜਾ ਤੂੰ।
ਮੱਛੀ ਲੈ ਜਾਣੀ ਆ ਫਿਰ ਮੈਂ। ਲੈ ਛਾਂ ਵੀ ਕਰ ਲਈ ਰੱਬ ਨੇ। ਚੱਲ ਗੁੱਡੋ ਰਾਣੀਏ, ਫੋਨ ਇੱਥੇ ਰੱਖਦੇ ਆਪਾਂ। ਲਓ ਜੀ ਇੱਥੇ ਧੁੱਪ ਵਗੈਰਾ ਲੱਗੇ ਤਾਂ ਫੇਰ ਇੱਥੇ ਬੋਕਰ ਮਾਰਾਂਗੇ। ਬੱਚਿਆਂ ਦੇ ਬਾਈਏ ਸਿਰ ਅੱਜ ਉਹਨਾਂ ਨੇ ਸਿਰ ਹੀ ਨਹੀਂ ਬਹਾਇਆ, ਅੱਜ ਐਂ ਖੇਡਦੀਆਂ ਤੁਰੀਆਂ ਫਿਰਦੀਆਂ। ਬੱਦਲ ਦੇਖੋ। ਸਬਜ਼ੀ ਕਾਹਦੀ ਬਣਾਉਣੀ ਅੱਜ? ਕੱਦੂ ਬਣੇਗਾ ਅੱਜ, ਕੱਦੂ, ਦੁੱਧ ਵਾਲਾ ਕੱਦੂ ਹੈ।
ਸਾਬਣ ਲਾਣੀ ਉਹਨੂੰ ਕਹਿ।
ਓਕੇ। ਉਹ ਆਲਣਾ ਜਿਹਾ ਲਾ ਕੇ ਰੱਖਿਆ, ਕਿੱਥੇ ਟੰਗਣਾ? ਉੱਥੇ ਟੰਗਣਾ।
ਕੀ ਉਹ ਪਤਾ ਨਹੀਂ ਭਾਈ, ਉਹ ਤੇ ਆਂਦੀ ਤੇ ਬੀਬੀ ਆਖੇ ਉਹ ਕੁੰਡੇ ਚ ਪਾਣੀ ਉੱਥੇ ਕਿਹੜਾ ਵੜਦੀਆਂ ਉਹ ਦਰਖਤਾਂ ਤੇ ਨੀ ਚੜ੍ਹਦੀਆਂ ਉਹ।
ਓ ਹੂੰ ਅੱਜ ਬਾਸੀ ਨੇ ਕਮਲੇ।
ਪਤਾ ਨੀ ਉਹਨਾਂ ਨੂੰ ਆਇਆ ਵੀ ਕੀ ਚੀਜ਼ ਹੈ, ਡਰਦੀਆਂ ਐ।
ਹੂੰ ਇੱਥੇ ਨਿੰਮ ਤੇ ਬਾਲੀਆਂ ਆਉਂਦੀਆਂ ਚਿੜੀਆਂ,
ਇੱਥੇ ਲਾ ਦੇ।
ਇੱਥੇ ਟੰਗ ਦੇਣ।
ਆਹ ਟੰਗ ਦੇਣ ਜਿੱਥੇ ਦਵਾਈ ਜੀ ਵਾਲੀ ਸ਼ੀਸ਼ੀ ਟੰਗੀ ਦੀ।
ਵਿੱਚ ਹਵਾ ਜੀ ਜਦੋਂ ਚੱਲਦੀ ਠੰਡੀ ਠੰਡੀ ਐਂ ਲੱਗਦਾ ਹਨਾ ਜਿਵੇਂ ਸਿਆਲ ਦੇ ਮਹੀਨੇ 'ਚ ਠ- ਉਹ ਚੱਲਦੀ ਹੁੰਦੀ ਆ।
ਹਾਂ।
ਕੱਦੂ ਉੱਪਰ ਦੇਖੀਏ ਕਰਦ ਮਰਾਊਗੀ, ਫੜਿਆ ਤਾਂ ਫੜਿਓ।
ਆ ਵੱਡੀ ਆ ਵੱਢ ਦੇ,
ਕਰਦਮ ਰਹੇਗੀ।
ਮੈਂ ਤੈਨੂੰ ਕਿਹਾ ਪੁੱਤ ਨਾ ਆਇਆ ਪਲੀਜ਼।
ਵੱਢ ਦੇ ਦੇ।
ਆਓ ਮਾਰਿਆ, ਉਹ ਮਾਰਿਆ ਬੀਬੀ ਦੇ ਕੱਦੂ।
ਫਿਰ ਪਹਿਲੇ ਗੁੱਤ ਕਿੱਡੇ ਸੋਹਣੇ ਕਰਦੇ।
ਸਿਮਣ, ਆ ਸਿਮਣ, ਆ ਵੱਡੀ ਪੁੱਤ, ਵੱਡੇ ਹੀ ਨਹੀਂ ਹੁੰਦਾ ਤਾਂ ਤਿੱਖਾ ਹੀ ਉਹ ਬਾਹਲਾ ਕਰੜਾ।
ਚੰਗਾ ਆ ਜਾ।
ਓਹੋ ਲੈ ਜੱਗਾ ਵੱਢੂ ਸੱਟੀ।
ਉੱਪਰੋਂ ਛਿਲਕਾ ਕਿ ਲੱਦੇ, ਤੇਰੀ ਮਹਿੰਦੀ ਦਿਖਾਈ ਅੱਜ ਤੜਕੇ ਦੀਆਂ ਇਹ ਮਹਿੰਦੀ ਤੇ ਜ਼ੋਰ ਦਿੱਤੇ ਦੇ ਕਿਵੇਂ ਬਾਹਾਂ ਗਾਹਣ ਵਿਆਹ ਧਰਿਆ ਸੀਗਾ।
ਵੇਖਾਂ, ਬਹੁਤ ਸੋਹਣੀ ਹੈ।
ਫਿਰ ਹਾਂਜੀ।
ਉਧਰ ਭੂਆ ਜੀ ਤੇ ਫੋਨ ਗੱਲਾਂ ਬਾਤਾਂ ਚੱਲ ਰਹੀਆਂ। ਹਾਏ ਹਾਏ ਧੁੱਪ ਫੇਰ ਸ਼ਾਇਦ ਆਹ ਧੁੱਪ ਨਾਲ ਆਹ ਚੀਜ਼ ਉੱਡ ਜੇ, ਹੋ ਸਕਦਾ।
ਮੰਮੀ ਕਿੰਨੀ ਸੋਹਣੀ ਧੁੱਪ ਨਾ ਅੱਜ, ਕਿੰਨੇ
ਹਾਂਜੀ
ਕੀ
ਮੰਮੀ ਉੱਪਰ ਤੇ ਕਿੰਨੇ ਸੋਹਣੇ ਮੌਸਮ ਅੱਜ।
ਹਾਂ ਬਹੁਤ ਸੋਹਣਾ ਲੱਗਦਾ।
ਧੁੱਪ ਤਾਂ ਮੈਨੂੰ ਅੱਜ ਬਾਹਲੀ ਸੋਹਣੀ ਲੱਗੀ ਹੈ।
ਪੁੱਤ ਬੈਠੇਂਗੀ? ਮੈਂ ਇੱਕ- ਮੇਰਾ ਧਾਰਾਂ ਦਾ ਟਾਈਮ ਹੋਇਆ ਪਿਆਗਾ।
ਠੀਕ ਹੈ, ਬੈਠੇ ਹਾਂ।
ਨਹੀਂ ਨਹੀਂ, ਦੁੱਧ ਹੀ ਆਈ ਸੀ ਕੱਲ।
ਕੋਈ ਗੱਲ ਨੀ ਪੁੱਤ, ਟੱਬ 'ਚ ਸਿੱਟਦੇ, ਕਸਮਾਨ ਪਈ ਜਾਂਦਾ। ਸਾਡੇ ਤਾਂ ਵਿਆਹ ਵਾਂਗੂ ਚਾਰੇ ਪਾਸੇ ਲੱਗੇ ਪਏ ਆ ਸਾਰੇ।
ਤੇ ਉਹ ਲੋਡ ਕਰਾਉਣ ਉਹ ਉਹਨਾਂ ਦੇ ਘਰ ਦੇ ਉਹ ਕਰਾਉਣ ਜਿਹੜਾ ਲੱਗਿਆ ਵਾ ਹੈਗਾ।
ਲੈ ਬੀਬੀ ਤੇ ਭੂਆ ਜੀ ਕਰੀ ਜਾਂਦੀਆਂ ਆਪਦੀਆਂ ਗੱਲਾਂ ਬਾਤਾਂ। ਫੋਨ ਆਇਆ ਸੀ, ਆਇਆ ਸੀ ਨਹੀਂ ਆ ਰਿਹਾ
ਸਾਡੇ ਤਾਂ ਇਹ ਹੁਣ ਮੁੰਡਾ ਚੱਕ ਚੱਕਦਾ ਤਾਂ ਫੇਰ ਹੀ ਲੋਡ ਹੁੰਦਾ ਹੈਗਾ, ਕਈ ਵਾਰੀ ਖਰਾਬ ਹੋ ਗਿਆ।
ਤਾਂ ਕਰ ਐਂ ਤਾਂ ਹੈ ਨਹੀਂ ਵੀ ਅਸੀਂ ਆਪ ਵਾਲ ਵਾਹੁਣੇ ਸਿੱਖ ਜੀਏ।
ਮੈਨੂੰ ਆਉਂਦੇ ਆ।
ਤਾਈਓ ਤਾਂ ਐਡੇ ਸੋਹਣੇ ਵਾਲ ਵਾਹੀ ਬੈਠੀ ਸੀ।
ਨਾ
ਯਾਰ ਜਦੋਂ ਕਾਲ ਤੇ ਪਏ ਮੈਨੂੰ ਮਨ ਹੀ ਕੀਤਾ ਬਾਂਦਾ।
ਸਾਡੇ ਬਿਜਲੀ ਡਿੱਗਦੀ ਸੀ ਉਦੋਂ ਜਦੋਂ ਪਹਿਲਾਂ ਮੀਂਹ ਪਿਆ ਹੈਗਾ ਤੇ ਕਾਏ ਦਿਨ ਖੜਾ ਰਿਹਾ ਹੈਗਾ, ਫੇਰ ਲੋਡ ਕਰਾਇਆ।
ਯਾਰ ਬਾਬਲਾ
ਅੱਜ ਤਾਂ ਖੇਡ ਖੇਡ ਕੇ ਨਾ ਰੱਜ ਲਈਆਂ ਪੂਰੀਆਂ।
ਹੂੰ
ਆਹ ਜਦੋਂ ਅਸੀਂ ਨਾ ਖੇਡੀ ਜਾਂਦੇ ਸੀ ਕਿ ਤਿਆਰੀਆਂ ਕਰਦੇ ਸੀ।
ਹਾਂ, ਸਾਡੀਆਂ ਤਾਂ ਕੁੜੀਆਂ ਨੇ ਅੱਜ ਡੌਲਿਆਂ ਤੇ ਮਹਿੰਦੀ ਲਾਈ ਹੈ, ਵੇਖ ਇੱਧਰ ਹੱਥ ਵੇਖ ਉਹਦੇ ਵੱਡੀ ਦੇ।
ਦੋਲਾਂ
ਹਾਂ, ਇਹਨੇ ਤਾਂ ਨੀ ਲਾਈ ਜੀ, ਉਹਨੇ ਲਾਈ ਹੈ ਵੱਡੀ ਨੇ।
ਯਾਰ ਬਾਬਲਾ।
ਉਹਨੇ ਜਸਮੀਨ ਨੇ ਲਾ ਕੇ ਦਿੱਤੇ ਤੜਕੇ ਦੀ ਵੇਖ ਲਾ, ਉਹ ਅੱਠ ਵਜੇ ਲੱਗੀ ਵੀ ਤੇ ਢਾਈ ਵਜੇ ਹਟ ਗਏ, ਤਿੰਨ ਵਜੇ ਆਈ ਨਹੀਂ।
ਚੱਲ ਚੰਗਾ
ਉਹ ਕੁਛ ਆਂਦੀ ਐ, ਇਕੱਠੀਆਂ ਖੇਡਦੀਆਂ ਇੱਥੇ ਸਾਰਾ ਦਿਨ।
ਚੰਗਾ ਪੁੱਤ। ਲਵੂ
ਫਿਰ ਮੈਗੀ
ਭੂਆ ਜੀ ਦਾ
ਹੂੰ ਭੂਆ
ਸੋਡਾ ਗੱਲਾਂ ਕਰਦਿਆਂ ਦਾ
ਸੋਡਾ ਆ ਸੱਚ। ਹਾਂ ਹੂੰ ਨਾਨਕੀ ਫਿਰ ਮੈਂ ਕਿਹਾ ਵੀ ਹਨਾ ਮਾਮੂ ਉਹ ਅਸੀਂ ਮੇਲੇ ਸੀ, ਮੈਂ ਕਿਹਾ ਵੀ ਮੈਂ ਵੀ ਜਾ ਵੜਾਂ ਹਨਾ ਡੈ ਹਨਾ ਮਾਮੂ ਨਾਲ ਹੈਂ, ਤੇ ਫਿਰ ਮਾਮੂ ਮੈਨੂੰ ਲੈ ਗਿਆ ਸੀ ਬਠਿੰਡਾ। ਹੂੰ ਹੂੰ
ਆਉਂਗੀ ਕਿਵੇਂ ਵੀ ਤੁਹਾਡੇ ਕੋਲ।
ਮੈਂ ਵੀ ਆਉਂਗੀ ਤੁਹਾਡੇ ਕੋਲੇ।
ਹੋਰ ਉਹਦੇ ਗਈ ਨਹੀਂ ਕਿਤੇ ਵੀ, ਇਹ
ਉੱਥੇ ਬੈਠੀ ਰਹੀ ਜੋਦੇ,
ਉੱਥੇ ਬੈਠੀ ਰਹੀ।
ਹੂੰ
ਨਹੀਂ ਜੋਦੇ ਬੈਠੀ ਰਹੀ,
ਕੀ? ਹੂੰ
ਜਿਉਂ ਥੱਕ ਗਿਆ ਜੀ, ਲੋਡ ਹੋ ਗਿਆ।
ਹੂੰ ਕੀ ਹੁੰਦਾ
ਦੁੱਧ ਹੀ ਲੱਗੀਆਂ ਸੀਗੀਆਂ, ਹੋਰ ਕਿਹੜੇ ਪਿੰਡ?
ਪੈਲਸ ਚ ਕੇ ਕਿੱਥੇ
ਪੈਲਸ 'ਚ। ਹਾਂ, ਪੈਲਸ 'ਚ ਲੱਗੀਆਂ ਸੀਗੀ, ਪੈਲਸ 'ਚ। ਹੂੰ
ਬੱਚੇ ਆ ਰਹੇ ਆ ਵਰਕ ਚੈੱਕ ਕਰਾਉਣ।
ਹੋਰ ਮੈਂ ਨਹੀਂ ਕਣੀਆਂ।
ਹੈਂ?
ਭਾਈ ਕੋਟ ਹੈ ਨਹੀਂ ਕਾਲਵਾ ਸੱਟ ਤੇ ਆਈ ਨਹੀਂ ਚੱਜਣਾ ਟੁੱਟ ਕੇ ਮੀਂਹ ਆਂਦੀ।
ਚੱਲ ਫਿਰ ਕੋਟ ਪਈ ਪੈ ਜੇ, ਹਜੇ ਆਪਣੇ ਹੋਰ ਦੱਸੀ ਜਾਂਦੇ ਆ।
ਪਈ ਜੇ ਆਪਾਂ ਕਾਹਨੂੰ ਗੰਢਣਾ ਬੰਨੀਆਂ ਭਲੀ ਚਿੜੀ ਬੰਨੀ ਸਾਰੇ ਰਹਿੰਦੇ ਨੇ ਇਹ।
ਹਿਸਾਬ ਸਿਰ ਦਾ ਪੈ ਜੇ। ਭੰਗ ਚੜੀ ਵੀ ਹੈ ਨੀ।
ਆਹ ਹੁਣੇ ਨੂੰ ਫੋਨ ਲਾਇਆ ਸੀ ਮੈਂ
ਲਓ ਜੀ, ਤੀਜੇ ਦਿਨ ਜਾ ਕੇ ਜਿਹੜੇ ਇਹ ਫੁੱਲ ਮੁਰਝਾਏ ਆ।
ਬੱਚੇ ਵੀ ਆਏ ਸੀ ਉਹਨਾਂ ਵਾਸਤੇ ਨਹੀਂ ਹਟਦੇ।
ਬੱਚੇ ਦੇਖੋ ਨਜ਼ਾਰਿਆਂ ਨਾਲ ਖੇਡੀ ਜਾਂਦੇ ਆ। ਕੌਣ ਆ? ਪਤਾ ਨਹੀਂ ਬਈ ਮੈਨੂੰ ਤਾਂ। ਕੀ ਖੇਡਦੇ ਹੋ? ਖੋ ਖੋ। ਵਿਚਾਰੇ ਕੀ ਗਹਾਰਿਆਂ ਦਾ ਹਾਲ ਹੋ ਗਿਆ, ਮਾਸੀ ਨੇ ਇੰਨੀ ਮਿਹਨਤ ਕੀਤੀ ਸੀ, ਸਾਰੇ ਖਲੇਪੜ ਡਿੱਗ ਪਏ। ਕਿੱਥੇ ਕਰੇਲੇ ਲੱਗੇ ਨਵੂ ਸਿੰਮੂ ਕਹੀ ਜਾਂਦੀ ਸੀ ਤੂੰ।
ਮੈਂ ਦੱਸਦੀ ਹਾਂ, ਮੈਂ ਦੱਸਦੀ ਹਾਂ ਚਾਚੀ।
ਵੇਸਾ
ਆਹ ਨਿੱਕੇ ਕਰੇਲਿਆਂ ਦੀ ਵੇਲ ਆ,
ਵੇਖਿਆ, ਨਿੱਕਿਆਂ ਦੀ ਨਹੀਂ ਸ਼ਾਇਦ ਵੱਡਿਆਂ ਦੀ ਆ।
ਝਾੜ ਕਰੇਲੇ।
ਝਾੜ ਕਰੇਲੇ।
ਮੰਮੀ, ਮੈਂ ਦੱਸਦੀ ਇੱਧਰ ਇੱਥੇ ਬਣ ਲੱਗੇ ਸੀਗੇ।
ਹੱਥ ਨਾ ਲਾਓ।
ਮਾਈ ਗॉड, ਇੱਥੇ ਲੱਗੇ ਸੀਗੇ ਦੋ। ਆ ਸੇ ਆ ਮੱਚਿਆ ਪਿਆ ਗਾ।
ਵਾਹ, ਲੱਗ ਕੇ ਮੱਚ ਵੀ ਗਿਆ ਕੁੜੇ।
ਹੋਰ
ਚੱਲ ਕੋਈ
ਮੈਂ ਕੱਲੀ ਬੈਠੀ ਕੀ ਕਰਦੀ ਆ ਇੱਥੇ? ਆ ਗਈ ਮੈਂ ਵੀ। ਆ ਮੈਂ ਵੀ ਆ ਗਈ।
ਲਓ ਜੀ, ਇਹ ਵੀ ਜਵਾਕਾਂ ਵਾਂਗੂ ਪਾਲੀ ਆ ਟਾਹਲੀ ਵੀ ਅਸੀਂ, ਪੁਰ ਪੁਰ ਪਾਣੀ ਪਾ ਕੇ ਵੀ ਛਾਂ ਹੋ ਜੇ।
ਉਹ ਚੱਲ ਮੈਂ ਗੱਲ ਦਾ ਤੂੰ ਕਿੱਥੇ ਬੈਠੀ
ਚਲ ਇੱਧਰੋਂ ਇਹਦੀ ਛਾਂ ਹੋ ਗਈ, ਕਿੱਡੀ ਸੋਹਣੀ ਛਾਂ।
ਆ ਦੇ ਓਏ ਆ ਤੇ ਡੱਬਾ ਵੀਰੇ।
ਕਿਵੇਂ ਕਾਂ ਕਾਂ ਸਾਰਾ ਦਿਨ ਇਹ ਦੇਖ ਲੈ, ਕਦੇ ਗੁੱਡੀਆਂ ਪਟੋਲੇ ਖੇਡਣ ਲੱਗ ਜਾਂਦੀਆਂ, ਕਦੇ ਇੱਕ ਦੂਜੇ ਦੇ ਮੇਕਅਪ ਕਰਨ ਲੱਗ ਜਾਂਦੀਆਂ। ਪਰ ਜਵਾਕ ਕਰਨ ਵੀ ਕੀ, ਹੁਣ ਫੋਨ ਤੋਂ ਬਚੇ ਆ, ਫੋਨ ਨਹੀਂ ਦੇਖਦੀਆਂ ਹੁਣ ਇਹ। ਰਾਤ ਨੂੰ ਤਾਂ ਬੇਸ਼ੱਕ ਜਿਵੇਂ ਹੁਣ ਘਰੇ ਜਾਣਗੀਆਂ ਵੀ ਅੰਦਰ ਬੈਠਣਗੇ ਜਾਂ ਤਾਂ ਟੀ ਵੀ ਦੇਖ ਲੈਣ, ਉਦੋਂ ਬੇਸ਼ੱਕ ਚੱਕਣ, ਜਦੋਂ ਰਲੇ ਮਿਲੇ ਆ ਉਦੋਂ ਨਹੀਂ ਚੱਕਦੀਆਂ ਜਮਾਂ ਵੀ। ਸਾਨੂੰ ਆਹ ਬੂਟੇ ਦੀ ਸਮਝ ਨਹੀਂ ਆ ਰਹੀ ਵੀ ਆਹ ਬੂਟਾ ਕਾਹਦਾ ਉੱਗ ਰਿਹਾ ਆ, ਆਹ ਵਾਲਾ ਚੌੜੇ ਜਿਹੇ ਪੱਤਿਆਂ ਵਾਲਾ, ਪਤਾ ਨਹੀਂ ਤਾਂ ਭਾਈ ਕੋਈ ਫੁੱਲਾਂ ਵਾਲਾ। ਤੇ ਮੀਂਹ ਨਾਲ ਬੂਟਿਆਂ ਦੀ ਤਾਂ ਬਹੁਤ ਸੋਹਣੀ ਗਰੋਥ ਹੋਈ ਆ ਵੀ ਭਾਈ ਤੂੰ ਵੀ ਵੱਧ ਫੁੱਲ ਜਾ, ਕਿ ਤੈਨੂੰ ਸੁੰਡੀ ਇਕੱਲੇ ਨੂੰ ਪਈ ਰਹਿੰਦੀ ਹੈ। ਲਓ ਜੀ, ਅੰਬ ਵੀ ਆਪਣਾ ਹੁੰਦਾ ਜਾਂਦਾ ਵਧੀਆ। ਚੀਕੂ ਰਾਮ, ਉਹ ਚੀਕੂਆਂ ਨੂੰ ਆਪਾਂ ਦੁੱਧ ਪਿਆ ਤਾਂ ਧਾਰਾਂ ਲਈਆਂ ਕੱਢ, ਹੁਣ ਦੁੱਧ ਵੱਧ ਸਾਂਭੀਏ।
ਬੀਬੀ ਹੌਲੀ ਹੌਲੀ ਤੂੰ, ਜਵਾਕ ਖੇਡੀ ਜਾਂਦੇ ਆ। ਆ ਚੱਕ ਆਪਦਾ। ਹਾਂ, ਤੇ ਹੌਲੀ ਹੌਲੀ ਗੇੜਾ ਕੱਢ ਕੇ, ਏਡੀ ਸੋਹਣੀ ਛਾਂ। ਲੈ ਮੈਂ ਤੈਨੂੰ ਕੁਰਸੀ ਡਾਏ ਨਹੀਂ, ਬਹਿ ਜਾ ਉੱਥੇ ਆਰਾਮ ਨਾਲ ਬਹਿ ਜਾ ਕਰ, ਕੋਈ ਦੇਖ ਲਿਆ ਕਰ ਕੋਈ ਆਸੇ ਪਾਸੇ ਕੋਈ ਡੱਡ ਪੈਣ। ਇੱਥੇ ਬੈਠੀ ਚੱਕੀ ਜਾਂਦੀ ਆ ਸਾਰਾ ਦਿਨ।
ਹੋਰ ਕੀ।
ਲੈ ਮੈਂ ਕੁਰਸੀ ਰੱਖ ਕੇ ਆਵਾਂ।
ਹਾਂ, ਛੱਡ ਪਰੇ, ਛੱਡ ਪਰੇ।
ਆ ਕੀ ਤੂੰ ਤੁਰ ਕੇ ਤਾਂ ਵੇਖਿਆ ਕਰ। ਛੱਡਣ ਨੂੰ ਪਰੇ, ਹੁਣ ਤੂੰ ਕੀ ਕਰਨਾ?
ਲਿਆ ਜੇ ਉਹ ਨਿਆਣਾ ਬਣਾਉਣਾ ਤਾਂ ਵੇਖ ਲੈ ਦੇਖ ਲਈ।
ਦੇਖ ਲੈ ਬੀਬੀ ਟੱਲ ਦੀ ਮਾਰੀ, ਕਹਿੰਦੀ ਲੈ ਚੁੰਨੀ ਲਿਆ ਦੇ ਤੈਨੂੰ ਨਿਆਣਾ ਬਣਾ ਕੇ ਦਾ।
ਉਹ ਚੁੰਨੀ ਲਿਆ, ਫਿਰ ਨਾ ਬਣਾਉਂਗੀ ਮੈਂ।
ਬੀਬੀ ਤੁਰਿਆ ਕਰ, ਤੁਰਿਆ ਕਰ, ਤੇ ਜੀ ਨੀ ਕਰਦਾ ਇਹ ਤੁਹਾਡਾ ਸੋਹਣਾ ਮੌਸਮ ਹੈ।
ਚੰਗੀ ਵਾਟ ਤਾਂ ਤੁਰ ਕੇ ਆ ਜਾਂਦੀ।
ਆ ਤੇ ਉੱਥੇ ਜਾ ਤੂੰ, ਉੱਥੇ ਬਹਿ ਜਾ, ਜਵਾਕ ਖੇਡੀ ਜਾਂਦੇ ਆ ਵਧੀਆ, ਦੇਖੀ ਚੱਲ।
ਜਾ ਕਰ ਲਾ ਹੁਣ, ਆਉਣ ਵੇਲਾ ਹੋਇਆ ਪਿਆ ਜੋ ਕਰ।
ਆਉਣ ਲੈਣਾ ਹੋਇਆ ਪਿਆ।
ਆਉਣ ਵੇਲੇ ਕਹਿੰਦਾ ਮੈਂ ਤੇ ਜ- ਜਾਂਦੀ ਸੀ ਨਾ ਬੱਸ ਤੇ ਮਾਨ ਵਾਸਤੇ, ਤੇ ਬੀਬੀ ਬੀਬੀ ਵਰਗੀ ਬੁੜੀ ਤੇ ਦੋਦੇ ਹੋ ਪਰੇ ਟੱਪ ਕੇ ਜਿਹੜੇ ਘਰ ਦੇ ਆਉਂਦੇ ਆ, ਤੇ ਕੁਰਸੀ ਡਾਈ ਵੀ ਬਾਹਰ ਚ, ਤੇ ਐਂ ਬੈ- ਐਂ ਬੈਠੀ ਦੁਕਾਨਾਂ ਵੰਨੀ ਝਾਕੀ ਜਾਵੇ ਬੈਠੀ।
ਹੂੰ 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 ਹਾਂ ਵੀ ਤੂੰ ਬਹਿ ਜਾ ਆਰਾਮ ਨਾਲ।
ਲੈ ਮੈਂ ਕਿਹਾ ਦੱਸ ਆ ਵੀ ਬੁੜੀ ਆ ਮਾਰੂ ਚੱਕੀ ਤੇ ਮੈਂ ਨੇ ਕੁਰਸੀ ਤੇ ਐਂ ਬਾਹਰ ਚ ਬੈਠੀ।
ਆ ਬੈਠੀ ਆ ਸੁਖਪ੍ਰੀਤ, ਉਹਦੇ ਨਾਲ ਗੱਲਾਂ ਕਰ ਲਾ। ਜਵਾਕ ਖੇਡੀ ਜਾਂਦੇ ਕੋਲੇ ਬਹਿ ਜਾ, ਐਡੀ ਸੋਹਣੀ ਨਿੰਮ ਦੀ ਛਾਂ। ਚੱਲ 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 ਚੱਲ, ਉੱਥੇ ਬਹਿ ਕੇ ਨਿਆਣਾ ਆ, ਨਿਆਣੇ ਦੀ ਕਿਹੜਾ ਗਾਹਾਂ ਨੂੰ ਮਸ਼ੀਨ ਤੇ ਉਹ ਕਰਨੀ ਹੈਗੀ ਤੇ ਸਬਜ਼ੀ ਨੂੰ ਤੜਕਣ ਲਾਉਂਦੇ।
ਕਰਾਂ ਉਰੇ ਕਰ ਮੈਨੂੰ ਫੜਾ ਲਾ ਮੈਂ ਕੋਲ ਸਾਬਣ ਦਾ।
ਦੁੱਧ ਵਾ ਸਾਂਭਦੀ ਮੈਂ ਵੀ। ਲੈ ਤੇਰੀ ਕੁਰਸੀ ਰੱਖ ਕੇ ਆਵਾਂ, ਬੈਠ ਵਧਗਾ ਕੋਈ ਰੌਣਕ ਮੇਲਾ ਦੇਖ। ਸਾਰਾ ਦਿਨ ਇੱਥੇ ਮੰਜੇ ਤੇ ਬੈਠੀ ਬੋਰ ਹੋਈ ਜਾਨੀ ਐ। ਹੌਲੀ ਹੌਲੀ ਤੁਰ ਕੇ ਆ ਜਾ ਕਰ, ਸਮਾਂ ਦੀ ਉਵੇਂ ਲੱਤਾਂ ਤੇ ਭਾਰ ਆਉਣ ਲੱਗ ਜੂਗਾ। ਬੀਬੀ ਨੂੰ ਅਸੀਂ ਮਸਾਂ ਮਿੰਨਤਾਂ ਕੱਢ ਕੱਢ ਕੇ ਅੱਜ ਤਾਂ ਵਾਹਵਾ ਆਖੇ ਲੱਗ ਗਈ ਬੀਬੀ, ਤੁਰਦੀ ਨਹੀਂ ਆਵਾਂ ਵੀ। ਇੱਥੇ ਬਿਠਾਉਣੇ ਆ, ਜਵਾਕਾਂ ਕੋਲੇ ਬਹਿ ਜੂਗੀ, ਦੇਖੀ ਜਾਊਗੀ ਇਹਨਾਂ ਨੂੰ। ਉੱਥੇ ਸੁਖਪ੍ਰੀਤ ਬੈਠੀ ਹੁੰਦੀ, ਉਹਦੇ ਨਾਲ ਗੱਲਾਂ ਕਰ ਲੂ। ਚੱਲ ਇੱਥੇ ਬਿਠਾ ਗਈ ਬੀਬੀ ਨੂੰ ਗੇਟ ਕੋਲੇ। ਆ ਜਾ। ਦੇਖ ਲਾ ਅੱਜ ਪਸ਼ੂ ਨੀ ਅੰਦਰ ਬੰਨੇ, ਇੱਧਰ ਤਾਂ ਬੰਨੇ ਸੀਗੇ, ਇੱਧਰ ਦੇਖ ਵਧਗਾ ਹਵਾ ਨਾਲ ਸੁੱਕ ਗਿਆ ਸਾਰਾ ਥਾਂ, ਆਰਾਮਦਾਰੀ ਆ ਗਈ। ਮਸਾਂ ਬੱਦਲ ਜੇ ਲੀਲੇ ਲੀਲੇ ਦਿਸਣ ਲੱਗੇ ਆ, ਪਰ ਹਜੇ ਵੀ ਦੱਸੀ ਜਾਂਦੇ ਆ ਤਿੰਨ ਘੰਟਿਆਂ ਤੱਕ। ਬੀਬੀ ਨੂੰ ਭੇਜਣ ਤੇ ਅਸੀਂ ਟਾਈਮ ਲਾਇਆ ਤੇ ਬੀਬੀ ਦਸ ਮਿੰਟਾਂ ਦੇ ਵਿੱਚ ਆ ਕੇ।
ਇਹ ਸਿੱਟ ਗਈ ਨਾ ਭੈਣ, ਮੈਂ ਤਾਂ ਜਵਾਕ ਵੀ ਭੱਜਿਆ ਖੇਡਦੇ।
ਚਲੋ ਜੀ ਗੁਰਦੁਆਰਾ ਸਾਹਿਬ ਚੱਲੀਏ ਆਪਾਂ। ਉਹ ਜੀ ਮੈਂ ਪਾ ਰਹੀ ਸੀ ਪੱਠੇ, ਮੈਨੂੰ ਨਾ ਹੌਲੀ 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 ਦੇਖੀ ਜਾਂਦੀ ਬਿੱਲੀ, ਦੇਖੀ ਆਰਾਮ ਨਾਲ ਗੱਦੀ ਤੇ ਸੁੱਤੀ ਪਈ। ਜਦੋਂ ਇਹਨੂੰ ਪਤਾ ਲੱਗਿਆ ਵੀ ਖੜਕਾ ਹੁੰਦਾ ਤੇ ਉਹਦੇ ਝਾਕਣ ਲੱਗ ਗਈ। ਲੋਰ ਪਈ ਹੈ ਤੇ ਲੋਰ ਦੇ ਕੋਲੇ ਗੱਦੀ ਪਈ ਹੈ।
ਹੈਲੋ ਬਿੱਲੀ, ਬਾਏ ਬਿੱਲੀ।
ਦੇਖੀ ਅੱਖਾਂ ਇੱਥੇ ਬਲਰ ਜਿਹਾ ਹੋ ਜਾਂਦਾ ਕੈਮਰਾ।
ਮੈਂ ਤੈਨੂੰ ਪਾਲਾਂ ਆਪਦੇ ਘਰੇ। ਮੰਮਾ
ਪਾਲ ਲਾ, ਦੁੱਧ ਦਾ ਕੌਲਾ ਧਰਦੇ ਕਰੇ ਪਾਲਣ ਨੂੰ। ਕੀ ਕਹਿੰਦਾ ਕੀ ਕੁਛ ਸਿੱਟਿਆ ਸੰਦੂਕ ਤੇ।
ਬਿੱਲੀ ਆ ਜਾਓ।
ਆਉ ਲੈ ਗੱਲ ਕਰੇ ਗੰਦ ਵੀ ਬਹੁਤ ਪਾਉਂਦੇ, ਪੱਠੇ ਪੁੱਠੇ ਖਰਾਬ ਕਰ ਦਿੰਦੇ ਆ।
ਮੰਮਾ, ਕੋਈ ਡੌਗ ਲਿਆ ਮੈਂ ਪਾਲਣਾ।
ਆ ਖਰਾਕ ਖਰਾਬ ਖਰਾਬ ਪਾਲਣਾ ਡੌਗ
ਮੰਮਾ, ਮੈਂ ਡੌਗ ਪਾਲਣਾ। ਹੋਰ ਡੌਗ ਪਾਲਣਾ।
ਘਰ ਦੇ ਕੰਮ ਸਿੱਖ ਲਓ।
ਘਰ ਦੇ ਕੰਮ ਵੀ ਚੱਕ ਲਾਂਗੇ, ਡੌਗ ਪਾਲਣਾ।
ਲੋ ਜੀ, ਮੈਂ ਪਾਈ ਜਾਂਦੀ ਸੀ ਪੱਠੇ, ਮੈਨੂੰ ਇਹਦੇ 'ਚ ਨਿਗਾਹ ਪੈ ਗਈ ਤੇ ਡੈਡੀ ਵਰਗੇ ਨਹੀਂ ਹਜੇ ਆਏ ਹੋਗੇ ਹੋਏ ਕੰਮ ਤੇ ਕੁਛ।
ਕੋਕੋ
ਮੈਂ ਕਿਹਾ ਚੱਲ ਢੂਈ ਢੂਈ ਕਰੀ ਜਾਂਦੇ, ਮੈਂ ਪਾ ਦਿੰਦੀ ਆ ਪੱਠੇ ਚੱਕ ਕੇ। ਹਜੇ ਕੁਛ ਕੁਤਰਨ ਵਾਲੇ ਪਏ, ਉਹ ਫੇਰ ਪਾਉਂ। ਓਹੋ, ਕੁਛ ਟੋਕਰੇ ਸਿੱਟ ਜਾਂਦੇ। ਹਾਂ ਹਾਂ, ਉੱਧਰ ਦੇਖੀ ਬੱਦਲ ਕੇ ਹੋਈ ਆ ਸੰਤਰੀ ਸੰਤਰੀ, ਇੱਧਰ ਨਹੀਂ, ਇੱਧਰ ਆ
ਕਿੱਧਰ? ਹੂੰ, ਇੱਧਰ ਹੈ ਨਾ ਜੈਸਮੀਨ ਨੇ ਵੀਡੀਓ ਬਣਾਈ ਸੀ ਦਲਜੀਤ ਦੇ ਫੋਨ ਤੇ।
ਲਾਈਵ ਹੋ ਗਈ, ਲਾਈਵ
ਇਹਦੇ ਵਿੱਚ ਨਹੀਂ ਆਉਂਦੀ ਕੀ
ਲਾਈਵ ਹੀ ਹੋ ਗਏ, ਕਾਲੇ ਬੱਦਲ ਆ ਗਏ।
ਕੀ ਲੱਗਿਆ ਪਿਆ? ਹੂੰ
ਗਾਂਹ ਹੋ ਜਾ ਨੇ ਤੂੰ ਹੀ ਪਾ ਗਏ।
ਹਾਂ, ਪਾ ਦੋ ਤਾਂ ਤਾਂ। ਮਮਾ, ਅੱਜ ਕਿਹਦੀ ਦਾਲ ਹੈ?
ਅੱਜ ਕੱਦੂ ਕੀ ਸਬਜ਼ੀ ਹੈ।
ਮੈਂ ਨੀ ਕੱਦੂ ਖਾਂਦੀ।
ਗਾਹਾਂ ਖਾਂਦੀ ਨੀ ਕੱਦੂ, ਹੋਰ ਹੁਣ ਤੈਨੂੰ ਦੱਸ ਕਿੱਥੋਂ ਪਨੀਰ ਬਣਾ ਦਈਏ?
ਮੈਂ ਕੱਦੂ ਖਾਣਾ ਹੀ ਨਹੀਂ।
ਨਾ ਖਾ। ਦੁੱਧ ਵਾਲਾ ਕੱਦੂ ਪਤਾ ਕਿੰਨਾ ਸਵਾਦ ਬਣਦਾ ਹੁੰਦਾ।
ਮੈਨੂੰ ਟੇਸਟੀ ਨਹੀਂ ਲੱਗਦਾ।
ਨੂੰ ਗਈ ਮੈਂ ਤਾਂ। ਲਓ ਜੀ, ਅਸ ਬਾਹਰਲੀ ਜਿਹੜੀ ਸੁੱਕ ਸਿੱਟਦੇ ਹੁੰਦੇ ਆ ਹਨਾ, ਉਹ ਤਾਂ ਹੈਗੀ ਗਿੱਲੀ, ਪਰ ਇੱਥੋਂ ਪੱਟ ਪੱਟ ਕੇ ਜੇ ਤੇ ਪਾ ਦਿੰਦੇ ਆ ਧੂਈ। ਦੋ ਢਾਈ ਟੋਕਰੇ ਲੱਗ ਜਾਂਦੇ ਆ ਇਸ ਵੇਲੇ। ਰਾਤ ਨੂੰ ਜਿਹੜਾ ਕੋਈ ਉੱਠਦਾ ਉਦੋਂ ਉੱਤੇ ਸਿੱਟ ਦਿੰਦਾ, ਤਿੰਨ ਚਾਰ ਧਰ ਦਿੰਦੇ ਆ ਪਾਥੀਆਂ ਤੇ ਇੰਨੇ ਨਾਲ ਚੱਲ ਪਸ਼ੂ ਵਿਚਾਰੇ ਟਿਕ ਕੇ ਬੈਠੇ ਰਹਿੰਦੇ ਆ।
ਹੂੰ ਹੂੰ
ਨਹੀਂ ਤਾਂ ਹੁਣ ਨੂੰ ਜਿਵੇਂ ਸਪਰੇਹਾਂ ਕਰਨ ਲੱਗ ਜਾਂਦੇ, ਉਦੋਂ ਮੱਛਰ ਘਟ ਜਾਂਦਾ, ਪਰ ਹੁਣ ਮੀਂਹਾਂ ਨੇ ਜਿਹੜਾ ਕੰਮ ਵਧਾਤਾ।
ਉਹ ਤਾਂ ਪੁੱਛੋ ਹੀ ਨਾ।
ਮੀਂਹ ਨੇ ਉਹ ਕਿਹੜਾ ਕੰਮ ਹੈ ਜਿਹੜਾ ਨਹੀਂ ਵਧਾਇਆ?
ਓਹੋ, ਮੈਂ ਵਧ ਗਈ। ਚਲੋ, ਮੈਂ ਇੱਧਰ ਦੀ ਆਉਂਦੀ ਹਾਂ ਬਈ, ਮੈਨੂੰ ਜਿਹੜਾ ਪਸੰਦ ਤੋਂ ਡਰ ਲੱਗਦਾ। ਮੰਮਾ।
ਖਾਓ ਭਾਈ ਸਾਰੇ ਰੋਟੀ।
ਲਿਆਓ ਜੀ। ਪਹਿਲਾਂ ਮੈਂ ਬੈੱਡ ਤੋਂ ਕਿੰਨਾ ਕੁਝ ਚੱਕਿਆ ਪਹਿਲਾਂ ਦੇਖਿਆ, ਬੈੱਡ ਤੇ ਕੀ ਕੁਛ ਪਿਆ ਸੀ।
ਅੱਜ ਹੈਗਾ ਹੂੰ ਰੈਪਰ ਖਾ ਖਾ ਟੌਫੀਆਂ ਰੈਪਰ ਸੁੱਟ ਦਿੰਦੀ ਆ ਇਹ। ਹੂੰ ਫਿਰ ਤੁਸੀਂ ਦਿਖਾਇਆ ਉਹ ਫਿਰ ਵਾਧਾ ਵੱਧ ਜੂਗਾ।
ਤੁਰਿਆ ਨਹੀਂ ਜਾਂਦਾ।
ਨਵਰੀਤ ਆ ਜਾ ਬੇਟੇ। ਅੱਜ ਨਾ ਕੱਦੂ ਰਿੱਝਿਆ ਨੀ, ਬਾਹਲਾ ਪੱਕਾ ਸੀਗਾ। ਇੰਨੀਆਂ ਸੀਟੀਆਂ ਮਰਾਂਗਾ,
ਕਿਹਨੂੰ ਸੀਟੀਆਂ ਕਿਹਨੂੰ ਮਾਰੀਆਂ?
ਸੀਟੀਆਂ ਮਰਾਂਗਾ ਇਹਨੂੰ ਅਹ, ਕੱਦੂ ਨੂੰ।
ਮੈਂ ਨਹੀਂ ਖਾਣੀ ਕੱਦੂ ਦੀ।
ਲੈ ਪੁੱਤ, ਕੱਦੂ ਸਵਾਦ ਬਹੁਤ ਆ ਬੇਟਾ,
ਬਈ ਆਹ ਦਾਦੀ ਦਾ ਕੁਛ ਬਣਾ ਲਿਆ, ਪਤਾ ਕਿੰਨਾ ਟੇਸਟੀ ਹੁੰਦਾ ਗਾ। ਕੱਦੂ ਦੀ ਸਬਜ਼ੀ ਖਾਣੀ ਚਾਹੀਦੀ ਹੈ, ਠੰਡੀ ਹੁੰਦੀ ਆ।
ਬਹੁਤ ਟੇਸਟੀ ਹੈ। ਓਹੋ, ਗੇਟ ਬੰਦ ਕਰੋ ਬੇਟਾ।
ਹੂੰ। ਆਹ ਖਾ ਲੈਂਦਾ ਪਰ ਤੂੰ ਨਹੀਂ ਖਾਂਦਾ। ਚਲ ਆਪੇ ਪਰੌਂਠੇ ਬਣਾ ਲਿਆਊਗੀ।
ਉਹ ਬਣਾਊਗੀ ਮੇਥੀ ਵਾਲੇ ਪਰੌਂਠੇ,
ਹੂੰ।
ਮੈਨੂੰ ਪਤਾ ਹੋਈ ਤੈਨੂੰ।
ਤੁਹਾਨੂੰ ਅੰਦਰ ਬੈਠੇ ਨੂੰ ਵੀ ਪਸੀਨਾ ਆਈ ਜਾਂਦਾ।
ਸੱਚ ਮੈਂ ਨਹਾ ਕੇ ਆਇਆ ਹੁਣੀ। ਇੱਕ ਉਹ ਮੈਂ ਮਿਰਚਾਂ ਪਈਆਂ ਸੀ ਮੇਰੀ ਦੁਪਹਿਰ ਵਾਲੀ ਮਿਰਚ ਪਈ ਸੀ ਕੌਲੀ 'ਚ।
ਮੈਂ ਜੋਤੀ
ਪਤਾ ਨਹੀਂ ਆਉਂਦਾ, ਰਾਤ ਨੂੰ ਮਿਰਚ ਨਹੀਂ ਖਾਣੀ ਚਾਹੀਦੀ।
ਹੂੰ, ਤੂੰ ਡੋਲਤੀ
ਮੈਂ ਜੋਤੀ।
ਡੋਲਤੀ? ਇੰਨਾ ਘਿਓ ਸੀ ਉਹਦੇ ਚ।
ਨਾ ਨਾ ਘਿਓ ਤਾਂ ਮੈਂ ਖਾ ਗਿਆ ਸੀ ਸਾਰਾ, ਘਿਓ ਤਾਂ ਮੈਂ ਖਾ ਗਿਆ।